ਬਾਪੂ, ਮੈਨੂੰ 500 ਰੁਪਏ ਦੀ।
ਓਏ ਪੁੱਤ, ਉਹ ਤੜਕੇ ਦਾ ਤੂੰ ਪੈਸੇ ਲੈ ਕੇ ਗਿਆ, ਹੁਣ ਦੁਬਾਰੇ ਫਿਰ ਮੰਗੀ ਜਾਣਾ।
ਕਰਤਾਰ ਦਾ ਘਰ ਇਹੀ ਹੈ ਜੀ?
ਹਾਂਜੀ, ਇਹੀ ਹੈ ਜੀ, ਮੈਂ ਹੀ ਹਾਂ ਜੀ ਕਰਤਾਰ।
ਅਸੀਂ ਨਾ ਲੋਨ ਡਿਪਾਰਟਮੈਂਟ ਤੋਂ ਆਏ ਆਂਗੇ।
ਅੱਛਾ ਜੀ।
ਜੇ ਤੁਹਾਡੇ ਉੱਤੇ ਕੋਈ ਲੋਨ ਆ ਤਾਂ ਅਸੀਂ ਉਹਦੀ ਮਾਫੀ ਪਵਾ ਦਾਂਗੇ। ਦੱਸੋ ਕੋਈ ਹੈਗਾ ਲੋਨ?
ਪਵਾ ਦੋਗੇ ਜੀ ਮਾਫੀ?
ਹਾਂਜੀ ਹਾਂਜੀ।
ਲੋਨ ਤਾਂ ਜੀ ਬਾਹਲੇ ਆ, ਘਰ ਤੇ ਲੋਨ ਆ, ਜ਼ਮੀਨ ਤੇ ਲੋਨ ਆ, ਗੱਡੀ ਤੇ ਲੋਨ ਆ, ਹੋਰ ਤੁਹਾਡਾ ਜੀ ਮੋਟਰਸਾਈਕਲ ਤੇ ਵੀ ਲੋਨ ਆ।
ਠੀਕ ਹੈ, ਊਂ ਘਰ ਤੁਹਾਡਾ ਆਪਦਾ ਹੈਗਾ?
ਹਾਂਜੀ, ਆਪਦਾ।
ਅੱਛਾ, ਤੇ ਲੋਨ ਹੈ?
ਹਾਂਜੀ।
ਤੇ ਘਰ 'ਚ ਕੋਈ ਨਸ਼ਾ ਨੁਸ਼ਾ ਕਰਦਾ ਹੋਵੇ?
ਨਸ਼ਾ ਤਾਂ ਆਹ ਕਰਦਾ ਜੀ, ਦੇ ਸਾਹਮਣੇ ਖੜਾ ਤੁਹਾਡੇ ਜੀ।
ਕੀ ਕੀ ਨਸ਼ਾ ਕਰਦੇ?
ਪੁੱਛੋ ਨਾ ਜੀ, ਗੋਲੀ ਤੋਂ ਲੈ ਕੇ ਚਿੱਟੇ ਤੱਕ।
ਅੱਛਾ, ਮੁੰਡਾ ਤੁਹਾਡਾ ਇਹ?
ਆ ਮੁੰਡਾ ਜੀ।
ਠੀਕ ਹੈ।
ਇਹਦੇ ਕਰਕੇ ਤਾਂ ਕਰਜ਼ਾ ਚੜਿਆ ਸਾਡੇ ਤੇ।
ਠੀਕ ਹੈ, ਇੱਕ ਮਿੰਟ ਰੁਕੋ।
ਕਰ ਲਓ ਜੀ ਗੱਲ।
ਹੈਲੋ ਡੈਡੀ, ਆ ਤਾਂ ਜਮਾ ਮਲੰਗ ਬੰਦੇ ਨੇ ਜਿਨ੍ਹਾਂ ਦੇ ਘਰੇ ਤੂੰ ਮੇਰਾ ਰਿਸ਼ਤਾ ਕਰਨ ਲੱਗਿਆ। ਨਸ਼ਾ ਇਹਨਾਂ ਦਾ ਮੁੰਡਾ ਕਰਦਾ, ਘਰ ਤੇ ਇਹਨਾਂ ਦੇ ਲੋਨ ਹੈਗਾ, ਜ਼ਮੀਨ ਤੇ ਇਹਨਾਂ ਦੇ ਲੋਨ ਹੈ। ਕਿੱਥੇ ਵਿਆਹੁਣ ਲੱਗਿਆ ਤੁਸੀਂ ਮੈਨੂੰ? ਮਾੜਾ ਮੋਟਾ ਪਤਾ ਕਰ ਲਿਆ ਕਰੋ। ਸ਼ੁਕਰ ਕਰੋ ਉਹ ਤਾਂ ਮੈਂ ਆ ਗਈ। ਆਹੋ, ਮੈਂ ਨਹੀਂ ਕਰਾਉਣਾ ਇੱਥੇ ਵਿਆਹ। ਆ ਨਾ ਜਿੱਥੇ ਤੁਹਾਡੇ ਰਿਸ਼ਤੇ ਦੀ ਗੱਲ ਚੱਲਦੀ ਸੀ, ਮੈਂ ਉਹੀ ਕੁੜੀ ਆ। ਸ਼ੁਕਰ ਕਰੋ ਮੈਂ ਆਪਦੇ ਪਿਓ ਨੂੰ ਕਹਿ ਕੇ ਆਪਦੀ ਫੋਟੋ ਨਹੀਂ ਪਵਾਈਗੀ, ਨਹੀਂ ਤੁਹਾਨੂੰ ਪਤਾ ਲੱਗ ਜਾਂਦਾ। ਤੇ ਦੂਜੀ ਗੱਲ, ਜਦੋਂ ਤੁਸੀਂ ਰਿਸ਼ਤਾ ਕਰਨਾ ਹੁੰਦਾ ਨਾ, ਆ ਵਿਚੋਲਿਆਂ ਕੋਲੇ ਝੂਠ ਨਾ ਮਾਰਿਆ ਕਰੋ। ਉਹ ਤਾਂ ਛਾਂਪ ਦੇ ਮਾਰੇ ਰਿਸ਼ਤਾ ਕਰਾ ਦਿੰਦੇ ਆ, ਮੁੜ ਕੇ ਸਾਡੇ ਵਰਗੀਆਂ ਕੁੜੀਆਂ ਦੀ ਜ਼ਿੰਦਗੀ ਰੁਲ ਜਾਂਦੀ ਹੈਗੀ। ਆਹ ਆਪਦੇ ਨਸ਼ੇੜੀਆਂ ਨੂੰ ਸੁਧਾਰਨਾ ਹੁੰਦਾ ਨਾ, ਇਹਨਾਂ ਨੂੰ ਕਿਸੇ ਸੈਂਟਰ 'ਚ ਛੱਡਿਆ ਕਰੋ। ਕੁੜੀਆਂ ਕੋਈ ਸੈਂਟਰ ਨਹੀਂ ਹੈਗੀਆਂ ਜਿਨ੍ਹਾਂ ਨੂੰ ਸੁਧਾਰਨ ਵਾਸਤੇ ਤੁਸੀਂ ਵਿਆਹ ਕਰ ਦਿੰਦੇ ਹੋਗੇ।
ਹੋਰ ਦੱਸ ਦੇ।
ਹੋਰ ਕੀ ਦੱਸਾਂ, ਤੇਰੀਆਂ ਕਰਤੂਤਾਂ ਇਹੋ ਜਿਹੀਆਂ ਨੇ ਤਾਂ ਕਿ ਗਈ ਆ। ਚਲੋ ਘਰੇ।